ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ, ਇਹਨਾਂ ਨੂੰ ਲਿਖਿਆ ਪੂਰਨ ਬ੍ਰਹਮ ਗਿਆਨੀ, ਪੂਰਨ ਪੂਰੇ ਸੀ ਇਹ। ਕਿਸੇ ਨੇ ਪੁੱਛਿਆ, ਕਹਿੰਦੇ ਮਹਾਰਾਜ ਜਿਹੜੇ ਬਾਬਾ ਰਾਮ ਸਿੰਘ ਜੀ ਗੰਢੂਆਂ ਵਾਲੇ, ਇਹਨਾਂ ਦਾ ਕੀ ਹਿਸਾਬ ਹੈ? ਸੰਤ ਅਜੀਤ ਸਿੰਘ ਹੰਸਾਲੀ ਵਾਲੇ ਕਹਿੰਦੇ ਕਹਿੰਦੇ ਸਮੁੰਦਰ ਨਹੀਂ ਹੁੰਦਾ ਸਮੁੰਦਰ, ਸਮੁੰਦਰ ਵਰਗਾ ਹੀ ਹਿਸਾਬ ਹੈ ਇਹਨਾਂ ਦਾ। ਗੱਜ ਕੇ ਆਖੋ ਸਤਨਾਮ।
ਸਤਨਾਮ ਸ਼੍ਰੀ ਵਾਹਿਗੁਰੂ।
ਗੁਰੂ ਨੂੰ ਸਮੁੰਦਰ ਰੂਪ ਕਿਹਾ। ਜਿਹੜੇ ਕੰਮ ਮਹਾਪੁਰਖ ਰੱਬ ਰੂਪ ਹੋ ਕੇ ਕਰਦੇ ਨੇ, ਆਮ ਬੰਦਾ ਨਹੀਂ ਕਰ ਸਕਦਾ। ਹੁਣ ਤਾਂ ਗੁਰੂਆਂ ਨੂੰ ਇਹਨਾਂ ਨੇ ਆਮ ਹੀ ਬਣਾ ਲਿਆ। ਗੁਰੂ ਨਾਨਕ ਸਾਹਿਬ ਆਮ ਨੇ ਜੀ, ਗੁਰੂ ਨਾਨਕ ਸਾਹਿਬ ਤਾਂ ਗੁਰੂ ਨੇ, ਮਹਾਪੁਰਖ ਆਮ ਨਹੀਂ ਹੁੰਦੇ। ਸਾਧ ਸੰਗਤ, ਜਿਨ੍ਹਾਂ ਨੇ ਪੰਜਾਹ ਪੰਜਾਹ ਸਾਲ ਸੰਤ ਅਜੀਤ ਸਿੰਘ ਹੰਸਾਲੀ ਵਾਲੇ ਮਹਾਪੁਰਖਾਂ ਦੇ ਨਾਲ ਰਹਿ ਕੇ ਦੇਖਿਆ, ਪਲ ਪਲ ਕੌਤਕ ਹੁੰਦੇ ਸਾਧ ਸੰਗਤ, ਉਹਨਾਂ ਦਾ ਜੀਵਨ ਹੀ ਕੌਤਕਾਂ ਨਾਲ ਭਰਿਆ ਹੋਇਆ। ਕਰਾਮਾਤਾਂ ਰੋਜ਼ ਕਰਾਮਾਤ ਹੋ ਰਹੀ ਹੈ। ਜਿਹੜਾ ਬਚਨ ਕਰਤਾ ਸਾਧ ਸੰਗਤ, ਪੱਥਰ ਤੇ ਲੀਕ ਬਣ ਜਾਂਦਾ। ਗੱਜ ਕੇ ਆਖੋ ਸਤਨਾਮ।
ਸਤਨਾਮ ਸ਼੍ਰੀ ਵਾਹਿਗੁਰੂ।
ਸੋ ਕਿਸੇ ਵੀ ਮਹਾਪੁਰਖ ਨਾਲ ਜੇ ਤੁਸੀਂ ਜੁੜੇ ਹੋ ਨਾ, ਮਹਾਪੁਰਖ ਸਾਰੇ ਹੀ ਚੰਗੇ, ਮਾੜਾ ਕੋਈ ਨਹੀਂ ਹੁੰਦਾ। ਕਿਸੇ ਵੀ ਮਹਾਪੁਰਖ ਨਾਲ ਜੁੜੇ ਹੋ ਤੇ ਭਰੋਸਾ ਕਰ ਲਓ, ਸਾਧ ਸੰਗਤ ਤੁਹਾਡੇ ਭਰੋਸੇ ਨੇ ਤੁਹਾਨੂੰ ਪਾਰ ਲੰਘਾ ਦੇਣਾ। ਵੱਡੇ ਮਹਾਪੁਰਖ ਤਾਂ ਮਰਿਆਂ ਨੂੰ ਜਿਉਂਦੇ ਕਰ ਦਿੰਦੇ ਸੀ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਜਥੇਦਾਰ ਮਨਜੀਤ ਸਿੰਘ ਕੋਟਲੀ ਤੋਂ, ਉਹਨਾਂ ਦੇ ਘਰੋਂ ਬੀਬੀ, ਉਹਨੂੰ ਕਿਤੇ ਕੋਈ ਰੋਗ ਹੋਇਆ, ਕਿਤੇ ਬਚਨ ਹੋਇਆ, ਭਾਈ ਆਸ਼ੀਰਵਾਦ ਲੈ ਲੈ। ਹੁਣ ਕਈ ਨਾ ਕਈ ਵਾਰੀ ਬਚਨ ਐਸਾ, ਨਾ ਨਾ ਸਾਨੂੰ ਤਾਂ ਆਸ਼ੀਰਵਾਦ ਦੀ ਲੋੜ ਨਹੀਂ ਹੈ ਜੀ। ਮਹਾਪੁਰਖਾਂ ਨੇ ਕਿਤੇ ਕਿਹਾ ਭਾਈ ਆਸ਼ੀਰਵਾਦ ਆ ਜਾ, ਤੈਨੂੰ ਆਸ਼ੀਰਵਾਦ ਦਿੰਨੇ ਆ। ਉਹ ਕਿਤੇ ਕਹਿ ਬੈਠੀ ਸਾਨੂੰ ਆਸ਼ੀਰਵਾਦ ਦੀ ਲੋੜ ਨਹੀਂ ਹੈ ਜੀ। ਸਾਧ ਸੰਗਤ ਐਸੀ ਬਿਮਾਰ ਹੋਈ, ਉਹ ਦਿੱਲੀ ਤੱਕ ਜਾਏ ਕਿਤੋਂ ਠੀਕ ਨਾ ਆਵੇ। ਗੁਰੂ ਰਾਮਦਾਸ ਮਹਾਰਾਜ ਦੇ ਹਸਪੀਟਲ ਦੇ ਵਿੱਚ ਉੱਥੇ ਵੀ ਠੀਕ ਨਹੀਂ। ਅਖੀਰ ਨੂੰ ਜਲੰਧਰ ਡਾਕਟਰਾਂ ਨੇ ਜਵਾਬ ਦਿੱਤਾ, ਇਹਨੇ ਕੱਲ੍ਹ ਨੂੰ ਮਰ ਜਾਣਾ ਵੀ, ਜਿਹਨੇ ਮਿਲਣਾ ਮਿਲ ਲਓ। ਵੱਡੇ ਮਹਾਪੁਰਖ, ਤੁਹਾਨੂੰ ਮੈਂ ਦੱਸਣ ਲੱਗਿਆ ਵੀ ਮਰਿਆਂ ਨੂੰ ਜਿਉਂਦੇ ਕਿੱਦਾਂ, ਬਕਾਇਦਾ ਤੁਹਾਨੂੰ ਮੈਂ ਐਡਰੈਸ ਦੇ ਰਿਹਾ, ਪੁੱਛ ਲਿਓ ਜਾ ਕੇ, ਜੇ ਕਿਸੇ ਨੂੰ ਸ਼ੰਕਾ ਨਾ ਤਾਂ ਪਤਾ ਕਰ ਲਿਓ, ਅਜੇ ਵੀ ਬੀਬੀ ਉਹ ਜਿਉਂਦੀ ਹੈ। ਗੱਜ ਕੇ ਆਖੋ ਸਤਨਾਮ।
ਸਤਨਾਮ ਸ਼੍ਰੀ ਵਾਹਿਗੁਰੂ।
ਉਥੋਂ ਹਜੂਰੀਆ ਸਿੰਘ ਦਾ, ਕੁਲਦੀਪ ਸਿੰਘ ਦਾ ਫੋਨ ਆਇਆ ਵੱਡੇ ਮਹਾਂਪੁਰਖਾਂ ਦੇ ਕੋਲ, ਕਹਿੰਦੇ ਮਹਾਰਾਜ ਡਾਕਟਰਾਂ ਨੇ ਜਵਾਬ ਦਿੱਤਾ। ਇੰਨੀ ਗੱਲ ਕਹਿ ਕੇ ਉਹ ਰੋਣ ਲੱਗ ਪਿਆ। ਮਹਾਂਪੁਰਖ ਕਹਿੰਦੇ ਰੋਂਦਾ ਕਾਹਦੇ ਵਾਸਤੇ ਆ ਤੂੰ? ਮਹਾਰਾਜ ਉਹਨਾਂ ਨੇ ਜਵਾਬ ਦਿੱਤਾ ਵੀ ਇਹਨੇ ਬਚਣਾ ਨਹੀਂ, ਛੋਟੇ ਛੋਟੇ ਬੱਚੇ ਮਹਾਰਾਜ। ਮਹਾਰਾਜ ਕਹਿੰਦੇ ਜਦ ਤੱਕ ਅਸੀਂ ਬੈਠੇ ਹਾਂ ਤੂੰ ਕਾਹਦੀ ਚਿੰਤਾ ਕਰਦਾ? ਦਾਸ ਨੂੰ ਕਿਹਾ ਮਹਾਂਪੁਰਖਾਂ ਨੇ, ਕਹਿੰਦੇ ਚਲੋ ਵੀ ਗੱਡੀ ਕੱਢੋ, ਕਹਿੰਦੇ ਅੱਜ ਉਹਨੂੰ ਆਪਾਂ ਜਿਉਂਦੀ ਕਰਕੇ ਆਉਂਦੇ ਹਾਂ। ਗੱਜ ਕੇ ਆਖੋ ਸਤਨਾਮ।
ਸਤਨਾਮ ਸ਼੍ਰੀ ਵਾਹਿਗੁਰੂ।
ਇਨੋਵਾ ਗੱਡੀ ਹੁੰਦੀ ਸੀ, ਇਹ ਦੋ ਹਜ਼ਾਰ ਚੌਦਾਂ ਦੀ ਗੱਲ ਹੈ, ਦਸ ਸਾਲ ਹੋ ਗਏ ਇਸ ਗੱਲ ਨੂੰ। ਇਹ ਹੱਡ ਬੀਤੀਆਂ ਸਾਧ ਸੰਗਤ ਤੁਹਾਨੂੰ ਤਾਂ ਸੁਣਾਈ ਦੀਆਂ। ਗੁਰੂ ਤਾਂ ਬਹੁਤ ਵੱਡਾ, ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ, ਉਹਦੇ ਸੇਵਕਾਂ ਦੀ ਮੈਂ ਗੱਲ ਕਰ ਰਿਹਾ।
ਮੇਰੀ।
ਦਾਸ ਨੇ ਇਨੋਵਾ ਗੱਡੀ, ਮਹਾਂਪੁਰਖਾਂ ਨੇ ਕਿਹਾ ਵੀ ਗੱਡੀ ਕੱਢੋ ਵੀ ਚੱਲੀਏ। ਜਲੰਧਰ ਪਹੁੰਚੇ, ਮਹਾਂਪੁਰਖਾਂ ਨੇ ਦਾਸ ਨੂੰ ਕਿਹਾ, ਕਹਿੰਦੇ ਜਿਹੜਾ ਉਦੋਂ ਆਸ਼ੀਰਵਾਦ ਨਹੀਂ ਨਾ ਲਿਆ ਹੁਣ ਦਿੰਨੇ ਆ। ਉਦੋਂ ਕਿਹਾ ਸੀ ਵੀ ਤੈਨੂੰ ਆਸ਼ੀਰਵਾਦ ਦਿੰਨੇ ਆ, ਲਿਆ ਨਹੀਂ। ਮੈਨੂੰ ਕਹਿੰਦੇ ਰੱਖ ਸਿਰ ਤੇ ਹੱਥ, ਇਹਨੂੰ ਜਿਉਂਦੀ ਕਰ। ਮੈਂ ਕਿਹਾ ਮਹਾਰਾਜ ਮੈਨੂੰ ਤਾਂ ਕੋਈ ਪਤਾ ਨਹੀਂ ਲੱਗਦਾ। ਕਹਿੰਦੇ ਜੋ ਅਸੀਂ ਕਹਿੰਦੇ ਆ ਉਹ ਕਰ। ਮੈਂ ਕਿਹਾ ਸੱਤ ਬਚਨ ਮਹਾਰਾਜ। ਕਹਿੰਦੇ ਗੁਰੂ ਨਾਨਕ ਸਾਹਿਬ ਦਾ ਧਿਆਨ ਧਰ ਕੇ ਪਹਿਲੀ ਪੌੜੀ ਦਾ ਜਾਪ ਕਰਨਾ। ਸਾਧ ਸੰਗਤ, ਡਾਕਟਰਾਂ ਨੇ ਜਵਾਬ ਦੇਤਾ। ਆਈ ਸੀ ਯੂ ਦੇ ਵਿੱਚ ਉਹ ਬੀਬੀ ਜਿਹਨੂੰ ਡਾਕਟਰਾਂ ਨੇ ਜਵਾਬ ਦਿੱਤਾ, ਮਹਾਂਪੁਰਖ ਕੋਲ ਖੜੇ ਨੇ। ਤੁਹਾਨੂੰ ਮੈਂ ਦੱਸ ਦੱਸਣ ਲੱਗਿਆ, ਪੂਰੇ ਕਾ ਕਹਿਆ ਸਭ ਕੁਛ ਪੂਰਾ, ਘੱਟ ਵੱਧ ਕੁਛ ਨਹੀਂ। ਇਹ ਮਹਾਂਪੁਰਖਾਂ ਦੀ ਜੀਵਨ ਲੀਲਾ, ਉਹਨਾਂ ਦੀ ਜੀਵਨ ਵਰਤਾਂਤ, ਕੌਤਕ ਤਾਂ ਉਹਨਾਂ ਦੇ ਬਹੁਤ ਨੇ, ਕਈ ਕਿਤਾਬਾਂ ਭਰ ਜਾਣ। ਤੁਹਾਨੂੰ ਮੈਂ ਛੋਟਾ ਜਿਹਾ ਕੌਤਕ ਸੁਣਾਉਣ ਲੱਗਿਆ। ਜਿਵੇਂ ਜਿਵੇਂ ਮਹਾਂਪੁਰਖਾਂ ਨੇ ਕਿਹਾ, ਦਾਸ ਨੇ ਬੀਬੀ ਦੇ ਸਿਰ ਤੇ ਹੱਥ ਰੱਖ ਕੇ ਪਹਿਲੀ ਪੌੜੀ ਦਾ ਜਾਪ ਕੀਤਾ। ਮਹਾਂਪੁਰਖ ਹੱਸ ਪਏ, ਕਹਿੰਦੇ ਲੈ ਵੀ ਹੁਣ ਆਸ਼ੀਰਵਾਦ ਦਿੱਤਾ ਗਿਆ, ਹੁਣ ਇਹਦੀ ਉਮਰ ਵਧਾ ਦਿੰਨੇ ਆ। ਸਾਧ ਸੰਗਤ, ਕੋਈ ਕਿਸੇ ਦੀ ਉਮਰ ਨਹੀਂ ਵਧਾ ਸਕਦਾ ਦੁਨੀਆ ਤੇ, ਇੱਕ ਮਹਾਂਪੁਰਖ ਵਧਾ ਸਕਦੇ ਨੇ। ਗੱਜ ਕੇ ਆਖੋ ਸਤਨਾਮ।
ਸਤਨਾਮ ਸ਼੍ਰੀ ਵਾਹਿਗੁਰੂ।
ਕਿਉਂ? ਉਹਨਾਂ ਨੂੰ ਬਾਬੇ ਨਾਨਕ ਤੇ ਆਪਣੇ ਗੁਰੂ ਤੇ ਮਾਣ ਹੁੰਦਾ। ਜਦੋਂ ਗੁਰੂ ਕਹਿਣ ਸਾਧ ਸੰਗਤ, ਉਦੋਂ ਕੋਈ ਪਾਪ ਨਹੀਂ ਹੁੰਦਾ। ਵੱਡੇ ਮਹਾਂਪੁਰਖ ਜਦੋਂ ਮੂਲ ਮੰਤਰ ਸਾਹਿਬ ਦਿਆ ਕਰਦੇ ਸੀ ਨਾ, ਪਹਿਲਾਂ ਕਹਿੰਦੇ ਸੀ, ਕਹਿੰਦੇ ਗੁਰੂ ਕੌਣ ਹੈ? ਗੁਰੂ ਗ੍ਰੰਥ ਸਾਹਿਬ। ਗੁਰੂ ਕੌਣ ਹੈ? ਗੁਰੂ ਨਾਨਕ ਸਾਹਿਬ। ਸਾਡਾ।